ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਆਪਰੇਸ਼ਨ ਪ੍ਰਹਾਰ 2.0 ਦਾ ਆਗਾਜ਼ ਹੋ ਚੁੱਕਿਆ ਹੈ। 72 ਘੰਟਿਆਂ ਦੇ ਲਈ ਪੁਲਿਸ ਪਾਰਟੀਆਂ ਨੇ ਜਿਹੜੀਆਂ ਗਰਾਊਂਡ ਦੇ ਵਿੱਚ ਉਤਰ ਚੁੱਕੀਆਂ ਨੇ ਤੇ ਲਗਾਤਾਰ ਨਸ਼ਾ ਤਸਕਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਗੈਂਗਸਟਰਵਾਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬੀ ਗਾਇਕਾ ਤੇ ਉਸ ਦਾ ਭਰਾ ਹੈਰੋਇਨ ਦੇ ਨਾਲ ਕਾਬੂ ਕੀਤਾ ਗਿਆ, ਨਸ਼ੀਲੇ ਪਦਾਰਥਾਂ ਦੇ ਨਾਲ ਕਾਬੂ ਕੀਤਾ ਗਿਆ। ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਾਛੀਵਾੜਾ ਸਾਹਿਬ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਗਾਇਕਾ ਤੇ ਉਸ ਦਾ ਭਰਾ ਬੱਸ ਸਟੈਂਡ ਤੇ ਖੜੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ ਤੇ ਉੱਥੇ ਦੂਜੇ ਪਾਸੇ ਪੁਲਿਸ ਟੀਮਾਂ ਗਸ਼ਤ ਕਰਨ ਦੇ ਲਈ ਪਹੁੰਚੀਆਂ ਸੀ। ਤਾਂ ਦੋਨੇ ਨੇ ਜਾਣੇ ਪੁਲਿਸ ਨੂੰ ਦੇਖ ਕੇ ਘਬਰਾ ਗਏ, ਤਾਂ ਜਿਸ ਤੋਂ ਬਾਅਦ ਇੱਕ ਨੌਜਵਾਨ ਜੋ ਮੋਨਾ ਸੀ, ਜਿਸ ਦੇ ਵਾਲ ਕੱਟੇ ਹੋਏ ਸੀ, ਉਸਨੇ ਆਪਣੀ ਜੇਬ ਦੇ ਵਿੱਚੋਂ ਮੋਮੀ ਲਿਫਾਫਾ ਕੱਢ ਕੇ ਉਸ ਮਹਿਲਾ ਨੂੰ ਫੜਾ ਦਿੱਤਾ ਤੇ ਜਾਂ ਬਾਅਦ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਉੱਤੇ ਜਾ ਕੇ ਛਾਪਾ ਮਾਰਿਆ ਤਾਂ ਪਤਾ ਲੱਗਿਆ ਕਿ 4 ਤੋਂ ਵੱਧ ਨਸ਼ੀਲੇ ਪਦਾਰਥ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਜੀ ਹਾਂ, ਪੰਜਾਬੀ ਗਾਇਕਾ ਪਰਮਜੀਤ ਕੌਰ ਦੀ ਇਹ ਤਸਵੀਰ ਹੈ। ਅਹਿਮ ਜਾਣਕਾਰੀ, ਆਪਰੇਸ਼ਨ ਪ੍ਰਹਾਰ ਤਹਿਤ ਪੰਜਾਬੀ ਗਾਇਕਾ ਤੇ ਉਸਦਾ ਭਰਾ ਹੈਰੋਇਨ ਸਮੇਤ ਕਾਬੂ ਕੀਤਾ ਗਿਆ। ਨਸ਼ੀਲੇ ਪਦਾਰਥਾਂ ਸਮੇਤ ਕਾਬੂ ਆਈ ਪੰਜਾਬੀ ਗਾਇਕਾ ਪਰਮਜੀਤ ਕੌਰ ਦੀ ਇਹ ਫਾਈਲ ਫੋਟੋ ਹੈ। ਤਾਂ ਦੱਸ ਦਈਏ ਕਿ ਜਦੋਂ ਬੱਸ ਸਟੈਂਡ ਨੇੜੇ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਮੋਨਾ ਨੌਜਵਾਨ ਤੇ ਔਰਤ ਆਪਸ ਦੇ ਵਿੱਚ ਖੜ ਕੇ ਗੱਲਾਂ ਕਰ ਰਹੇ ਸੀ ਔਰ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਤੇ ਬੱਸ ਅੱਡੇ ਦੇ ਅੰਦਰ ਵੜ ਕੇ ਬੈਠ ਗਏ, ਜਿਨ੍ਹਾਂ ਦੇ ਵਿੱਚੋਂ ਮੋਨੇ ਨੌਜਵਾਨ ਨੇ ਆਪਣੀ ਪੈਂਟ ਦੇ ਵਿੱਚੋਂ ਮੋਮੀ ਲਿਫਾਫੇ ਦੇ ਨਾਲ ਬੈਠੀ ਔਰਤ ਨੂੰ ਫੜਾ ਦਿੱਤੀ, ਜਿਸ ਤੋਂ ਬਾਅਦ ਉਸਨੇ ਪਿੱਛੇ ਵੱਲ ਨੂੰ ਸੁੱਟ ਦਿੱਤਾ। ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਇਹਨਾਂ ਤੋਂ ਜਦੋਂ ਨਾਮ ਪੁੱਛਿਆ ਗਿਆ ਤਾਂ ਇਹਨਾਂ ਨੇ ਆਪਣਾ ਨਾਮ ਸਵਰਨ ਸਿੰਘ ਤੇ ਔਰਤ ਨੇ ਆਪਣਾ ਨਾਮ ਪਰਮਜੀਤ ਕੌਰ ਦੱਸਿਆ। ਪੁਲਿਸ ਨੂੰ ਸੁੱਟੇ ਲਿਫਾਫੇ ਚੋਂ 8 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਜਾਣਕਾਰੀ ਅਨੁਸਾਰ ਸਰਵਣ ਸਿੰਘ ਤੇ ਪਰਮਜੀਤ ਕੌਰ ਦੋਵੇਂ ਪਿੰਡ ਰਹੀਮਾਬਾਦ ਖੁਰਦ ਦੇ ਨਿਵਾਸੀ ਨੇ, ਜੋ ਆਪਸ ਦੇ ਵਿੱਚ ਭੈਣ ਭਰਾ ਨੇ। ਪੁਲਿਸ ਦੇ ਵੱਲੋਂ ਇਹਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਔਰ ਪਰਮਜੀਤ ਕੌਰ ਜੋ ਪਿਛਲੇ ਸਮਿਆਂ ਦੌਰਾਨ ਪੰਜਾਬੀ ਗਾਇਕਾ ਵੀ ਰਹੀ ਹੈ, ਜਿਸ ਦੀਆਂ ਕਾਫੀ ਸੱਭਿਆਚਾਰਕ ਤੇ ਧਾਰਮਿਕ ਗੀਤ ਵੀ ਰਿਲੀਜ਼ ਹੋਏ ਨੇ। ਤਾਂ ਪਰਮਜੀਤ ਕੌਰ ਤੇ ਉਸਦੇ ਭਰਾ ਸਰਵਣ ਸਿੰਘ ਉਹਨਾਂ ਦੀ ਭੈਣ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ। ਇਸ ਤੋਂ ਪਹਿਲਾਂ ਇੱਕ ਹੋਰ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਨਸ਼ੀਲੇ ਪਦਾਰਥਾਂ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਤੇ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੇ ਉਹਨਾਂ ਇਹ ਕਿਹਾ ਕਿ ਬਾਕੀ 9 ਵਿਅਕਤੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਜਿਹੜੇ ਕੇਸ ਨੇ ਉਹ ਦਰਜ ਕੀਤੇ ਜਾ ਰਹੇ ਨੇ।
ਇਹ ਨਾ ਪਰਮਜੀਤ ਕੌਰ ਪੰਮੀ ਹੈ, ਪਿੰਡ ਰਹੀਮਾਬਾਦ ਦੀ ਰਹਿਣ ਵਾਲੀ ਹੈ, ਜਿਹੜੀ 2023 ਦੇ ਵਿੱਚ 304 ਦੇ ਮੁਕੱਦਮੇ 'ਚ ਆਲਰੇਡੀ ਗ੍ਰਿਫਤਾਰ ਹੋਈ ਸੀ। ਉਦੋਂ ਵੀ ਇਹਨਾਂ ਜਿਹੜਾ ਨਸ਼ੇ ਦਾ ਜਿਹੜੀ ਹੈ ਕਿਸੇ ਨੂੰ ਓਵਰਡੋਜ਼ ਦੇ ਦਿੱਤੀ ਸੀ, ਜਿਹਦੇ ਕਰਕੇ ਉਸ ਬੱਚੇ ਦੀ ਡੈਥ ਹੋਈ ਸੀ। 304 ਦਾ ਮੁਕੱਦਮਾ ਜਿਹੜਾ ਮਾਛੀਵਾੜੇ ਹੀ ਦਰਜ ਹੋਇਆ ਸੀ। ਇਹ ਉਦੋਂ ਉਸ ਕੇਸ ਵਿੱਚ ਅਜੇ ਸਜ਼ਾ ਕੱਟ ਕੇ ਜਿਹੜੀ ਆ ਕੁਝ ਦੇਰ ਪਹਿਲਾਂ ਹੀ ਆਈ ਸੀ।
ਜਿਹੜੀ ਸਾਡੀ SHO ਮਾਛੀਵਾੜੇ ਦੀ ਰਡਾਰ ਤੇ ਸੀ। ਇਹਨੂੰ ਕੱਲ੍ਹ ਹੀ ਇਹਨੂੰ ਤੇ ਇਹਦੇ ਸਮੇਤ ਇਹਦਾ ਭਰਾ ਜਿਹੜਾ ਸਵਰਨ ਸਿੰਘ, ਉਹਦੇ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤੋਂ ਮੌਕੇ ਤੇ ਜਿਹੜੀ 8 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਨਸ਼ੇ ਦੇ ਤੌਰ ਤੇ ਇਹਨਾਂ ਨੇ ਕੋਈ ਪ੍ਰਾਪਰਟੀ ਵਗੈਰਾ, ਕੁਛ ਡਰੱਗਸ ਮਨੀ ਵਗੈਰਾ ਕਿੰਨੀ ਕੁ?
ਜਿਹੜੀ ਕੋਈ ਪਲੱਜ ਵਗੈਰਾ ਕੀਤੀ ਹੋਵੇ ਜੀ? ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹਦੀ ਪ੍ਰਾਪਰਟੀ ਦੀ ਹੁਣ ਅਸੀਂ ਜਾਂਚ ਕਰ ਰਹੇ ਹਾਂ ਜਿਹੜੀ ਕਲਾਕਾਰ ਆ। ਇਸ ਤੋਂ ਬਿਨਾਂ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਜਿਹੜਾ ਸਮਰਾਲਾ ਤੇ ਮਾਛੀਵਾੜਾ ਕਰੀਬ 3.5 ਕਰੋੜ ਦੇ ਲਾਗੇ ਜਿਹੜੀਆਂ ਪ੍ਰਾਪਰਟੀਆਂ ਅਟੈਚ ਕਰਾਈਆਂ ਨਸ਼ਾ ਸਮਗਲਰਾਂ ਦੀਆਂ। ਮਾਛੀਵਾੜੇ ਦੇ ਵਿੱਚ ਵੀ ਦੋ ਪ੍ਰਾਪਰਟੀਆਂ ਜਿਹੜੀਆਂ ਤਿੰਨ ਅਸੀਂ ਅਟੈਚ ਕਰਾਈਆਂ। ਈਵਨ ਕਿ ਹੁਣ ਇੱਕ ਹੋਰ ਫਰੀਜ਼ ਕਰਾ ਰਹੇ ਹਾਂ ਲੇਟੈਸਟ, ਜਿਹੜੀ 1 ਕਰੋੜ 27 ਲੱਖ ਦੀ ਜਿਹੜੀ ਨਸ਼ੇ ਦੇ ਸੌਦਾਗਰ ਦੀ ਪ੍ਰਾਪਰਟੀ ਸੀ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਨਸ਼ੇ ਦੇ ਨਾਲ ਜਿਹੜਾ ਪ੍ਰਾਪਰਟੀ ਬਣਾਊਗਾ, ਜਿਵੇਂ ਜ਼ਮੀਨ ਅਗਲੇ ਦੇ ਵਾਰਸਾਂ ਦੀ ਐਨਸੈਸਟਰ ਦੀ ਹੋਊਗੀ, ਉਹਦੀ ਜ਼ਮੀਨ ਵੀ ਨਾਲ ਹੀ ਪਲੱਜ ਹੋਊਗੀ। ਜੋ ਜੋ ਵੀ ਇਲੀਗਲ ਮੀਨ ਨਹੀਂ ਉੱਥੇ ਜਿਹੜੀ ਪ੍ਰਾਪਰਟੀ ਹੋਰ ਬਣਾਊਗਾ ਜਿਹੜੀ।
ਸਰ, ਜਿਹੜਾ ਪਰਮਜੀਤ ਕੌਰ ਦਾ ਭਰਾ ਹੈ ਸਰਵਣ ਸਿੰਘ, ਇਹ ਵੀ ਨਸ਼ਾ ਸਪਲਾਈ ਕਰਨ ਦਾ ਆਦੀ ਰਿਹਾ?
ਇਹ ਦੋਨੇ ਨਸ਼ਾ ਸਪਲਾਈ ਕਰਨ ਦੇ ਆਦੀ।
ਕੋਈ ਪਹਿਲਾਂ ਮੁਕੱਦਮਾ ਇਹਦੇ ਤੇ ਹੈ?
ਇਹ ਇਹ ਪੈਡਲਰ ਟਾਈਪ ਹੈ। ਇਹ ਸਾਡੀ ਜਿਹੜੀ ਤਫਤੀਸ਼ ਗੋਇੰਗ ਔਨ ਹੈ, ਹੋਰ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਉਹ ਖੰਗਾਲਾਂਗੇ ਅਸੀਂ। ਜਿਹੜੀ ਇਹਨਾਂ ਦੀ ਜੇ ਕੋਈ ਪ੍ਰਾਪਰਟੀ ਬਣਾਈ ਹੋਊਗੀ, ਉਹ ਵੀ ਅਸੀਂ ਜਾਂਚ ਕਰ ਰਹੇ ਹਾਂ।
ਸਰ, ਕੁਝ ਪਤਾ ਲੱਗਿਆ ਮੁੱਢਲੀ ਜਾਂਚ ਤੋਂ ਕਿੱਥੋਂ ਲੈ ਕੇ ਆਉਂਦੇ ਸੀ, ਕਿਹੜੇ ਏਰੀਏ 'ਚ ਇਹ ਸਪਲਾਈ ਕਰਦੇ ਸੀ?
ਇਹ ਨਾ ਸਾਡੀ ਤਫਤੀਸ਼ ਦਾ ਪਾਰਟ ਹੈ, ਕਿਉਂਕਿ ਅਸੀਂ ਬੈਕਵਰਡ ਤੇ ਫਾਰਵਰਡ ਲਿੰਕ ਵੀ ਜਿਹੜੇ ਅਰੈਸਟ ਕਰਨੇ ਆ। ਅਜੇ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕੀਤਾ ਜਾਊਗਾ। ਜਦੋਂ ਫੜ ਲਾਂਗੇ, ਫਿਰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ।